sandeep doda ਉੱਡਣਾ ਬਾਜ਼ ਕਬੱਡੀ ਦਾ। ਅੱਜ ਗੱਲ ਕਰਦੇ ਹਾਂ ਸੰਦੀਪ ਦੋਦਾ ਦੇ ਬਾਰੇ। ਸੰਦੀਪ ਦੋਦਾ ਦਾ ਜਨਮ ਪੰਜ ਬਾਰਾਂ ਉੱਨੀ ਸੌ ਬਾਨਵੇਂ ਨੂੰ ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ ਪਿਤਾ ਰਾਜਾ ਸਿੰਘ ਅਤੇ ਮਾਤਾ ਸਵਰਗਵਾਸੀ ਕੁਲਵੰਤ ਕੌਰ ਦੇ ਘਰ ਹੋਇਆ। ਜੇਕਰ ਗੱਲ ਕਰੀਏ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਉਸ ਦੀ ਉਮਰ ਤੇਤੀ ਸਾਲ ਬਣਦੀ ਹੈ। ਭਾਰ ਪਝੱਤਰ ਕਿਲੋ ਤੇ ਹਾਈਟ ਪੰਜ ਫੁੱਟ ਸੱਤ ਇੰਚ ਹੈ ਜੀ। ਜੇਕਰ ਸੰਦੀਪ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਇੱਕ ਛੋਟਾ ਭਰਾ ਜਿਸ ਦਾ ਨਾਮ ਅਮਨਦੀਪ ਸਿੰਘ ਘੋੜਾ ਹੈ ਤੇ ਸੰਦੀਪ ਦਾ ਵਿਆਹ ਵੀ ਹੋ ਚੁੱਕਾ ਹੈ ਜੀ। ਸੰਦੀਪ ਦੀ ਇੱਕ ਬੇਟੀ ਵੀ ਹੈ ਜਿਸ ਦਾ ਨਾਮ ਨਿਰਗੁਣਦੀਪ ਕੌਰ ਹੈ। ਸੰਦੀਪ ਨੇ ਪਲੱਸ ਟੂ ਤੱਕ ਪੜ੍ਹਾਈ ਕੀਤੀ ਹੈ। ਕਬੱਡੀ ਖੇਡਣ ਕਰਕੇ ਅੱਗੇ ਪੜ੍ਹਾਈ ਨਹੀਂ ਕਰ ਸਕਿਆ। ਸੰਦੀਪ ਦਾ ਪਰਿਵਾਰਕ ਕਿੱਤਾ ਖੇਤੀਬਾੜੀ ਹੈ ਜੀ। ਸੰਦੀਪ ਦੇ ਪਿਤਾ ਖੇਤੀਬਾੜੀ ਕਰਦੇ ਹਨ। ਜਦੋਂ ਸਮਾਂ ਮਿਲਦਾ ਹੈ, ਸੰਦੀਪ ਅਤੇ ਉਸ ਦਾ ਭਰਾ ਆਪਣੇ ਪਿਤਾ ਨਾਲ ਖੇਤੀਬਾੜੀ ਵਿੱਚ ਉਹਨਾਂ ਦਾ ਹੱਥ ਵਟਾਉਂਦੇ ਹਨ। ਜੇਕਰ ਗੱਲ ਕਰੀਏ ਕਬੱਡੀ ਦੀ ਸ਼ੁਰੂਆਤ ਦੀ, ਸ਼ੁਰੂ ਵਿੱਚ ਸੰਦੀਪ ਪਿੰਡ ਦੇ ਸਕੂਲ ਵਿੱਚ ਫੁੱਟਬਾਲ ਖੇਡਣ ਜਾਂਦਾ ਸੀ। ਉੱਥੇ ਉਹਨਾਂ ਦੇ ਪਿੰਡ ਦੇ ਬਜ਼ੁਰਗ ਨੇਕ ਸਿੰਘ ਗਿੱਲ ਮੁੰਡਿਆਂ ਨੂੰ ਇਕੱਠੇ ਕਰਕੇ ਕਬੱਡੀ ਖਿਡਾਉਂਦੇ ਸੀ। ਉਹਨਾਂ ਨੇ ਫੁੱਟਬਾਲ ਵਾਲੇ ਮੁੰਡਿਆਂ ਨੂੰ ਵੀ ਕਬੱਡੀ ਸ਼- ਖਿਡਾਉਣੀ ਸ਼ੁਰੂ ਕਰ ਦਿੱਤੀ। ਸੰਦੀਪ ਨੇ ਦੋ ਹਜ਼ਾਰ ਪੰਜ ਵਿੱਚ ਕਬੱਡੀ ਖੇਡਣੀ ਤੇ ਸਿੱਖਣੀ ਸ਼ੁਰੂ ਕਰ ਦਿੱਤੀ। ਆਪਣੇ ਉਸਤਾਦ ਕਰਮਜੀਤ ਸਿੰਘ ਬੋਟਾਂ ਤੋਂ ਕਬੱਡੀ ਦੇ ਦਾਅ ਪੇਚ ਸਿੱਖੇ। ਬੱਤੀ ਪੈਂਤੀ ਤੋਂ ਕਬੱਡੀ ਖੇਡਣੀ ਸ਼ੁਰੂ ਕੀਤੀ। ਅਠੱਤੀ, ਚਾਲੀ, ਅਠਤਾਲੀ, ਬਵੰਜਾ, ਬਾਹਠ, ਪੈਂਹਠ, ਸੱਤਰ, ਪਝੱਤਰ ਭਾਰ ਵਰਗ ਦੇ ਮੈਚ ਖੇਡੇ। ਸੰਦੀਪ ਤਕੜਾ ਹੁੰਦਾ ਗਿਆ। ਸੰਦੀਪ ਬਵੰਜਾ ਦੇ ਮੈਚ ਖੇਡਦਾ ਸੀ ਤਾਂ ਛੋਟੇ ਭਰਾ ਘੋੜੇ ਨੇ ਵੀ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ। ਪਝੱਤਰ ਕਿਲੋ ਖੇਡਦਿਆਂ ਸੰਦੀਪ ਦਾ ਨਾਂ ਪੂਰਾ ਟੌਪ ਤੇ ਆ ਗਿਆ ਸੀ। ਪਝੱਤਰ ਦੇ ਥੋੜ੍ਹੇ ਮੈਚਾਂ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਬਾਰਾਂ ਵਿੱਚ ਸੰਦੀਪ ਨੇ ਓਪਨ ਖੇਡਣੀ ਸ਼ੁਰੂ ਕਰ ਦਿੱਤੀ। ਸਭ ਤੋਂ ਪਹਿਲਾਂ ਓਪਨ ਦਾ ਮੈਚ ਫੱਕਰ ਝੰਡੇ ਵੱਲੋਂ ਖੇਡਿਆ। ਸੰਦੀਪ ਦੇ ਘੁੰਗਰਾਲੇ ਵਾਲਾਂ ਦੇ ਲੋਕ ਦੀਵਾਨੇ ਨੇ। ਸੰਦੀਪ ਨਾ ਕੋਈ ਐਕਸ਼ਨ ਕਰਦਾ, ਨਾ ਕਿਸੇ ਨਾਲ ਲੜਾਈ, ਸਿਰਫ ਆਪਣੀ ਕਬੱਡੀ ਵੱਲ ਧਿਆਨ ਰੱਖਦਾ। ਪਿੰਡ ਵਾਰ ਖੇਡਦਿਆਂ ਦੋ ਹਜ਼ਾਰ ਤੇਰਾਂ ਵਿੱਚ ਘੱਲ ਕਲਾਂ ਅਕੈਡਮੀ ਵੱਲੋਂ ਸੰਦੀਪ ਦੀ ਚੋਣ ਕੀਤੀ ਗਈ। ਹੁਣ ਤੱਕ ਸੰਦੀਪ ਉਸੇ ਅਕੈਡਮੀ ਵਿੱਚ ਲਗਾਤਾਰ ਖੇਡ ਰਿਹਾ ਹੈ। ਜੇਕਰ ਗੱਲ ਕਰੀਏ ਵਿਦੇਸ਼ ਦੇ ਟੂਰਾਂ ਦੀ, ਦੋ ਹਜ਼ਾਰ ਚੌਦਾਂ ਵਿੱਚ ਪਹਿਲੀ ਵਾਰ ਕੈਨੇਡਾ ਖੇਡਣ ਗਿਆ। ਦੋ ਹਜ਼ਾਰ ਪੰਦਰਾਂ ਵਿੱਚ ਗੋਡੇ 'ਤੇ ਸੱਟ ਲੱਗ ਗਈ ਤੇ ਲਿਗਾਮੈਂਟ ਟੁੱਟ ਗਏ, ਚੰਡੀਗੜ੍ਹ ਤੋਂ ਆਪਰੇਸ਼ਨ ਹੋਇਆ। ਫਿਰ ਸੰਦੀਪ ਦੋ ਹਜ਼ਾਰ ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਵਿੱਚ ਲਗਾਤਾਰ ਕੈਨੇਡਾ ਖੇਡਿਆ। ਜੇਕਰ ਗੱਲ ਕਰੀਏ ਇਨਾਮਾਂ ਦੀ, ਸੰਦੀਪ ਨੇ ਪਹਿਲਾ ਮੋਟਰਸਾਈਕਲ ਸ੍ਰੀ ਤਖਤੂਪੁਰਾ ਸਾਹਿਬ ਦੀ ਧਰਤੀ ਤੋਂ ਜਿੱਤਿਆ। ਇੱਥੇ ਉਸਨੇ ਜੀਵਨ ਮਾਣੂਕੇ ਗਿੱਲਾਂ ਵਾਲੇ ਨਾਲ ਮਿਲ ਕੇ ਕਬੱਡੀਆਂ ਪਾਈਆਂ। ਫਿਰ ਲੋਹਾਰੇ ਬਾਬਾ ਦਾਮੂ ਸ਼ਾਹ ਦੇ ਕਬੱਡੀ ਕੱਪ 'ਤੇ ਮੋਟਰਸਾਈਕਲ ਜਿੱਤਿਆ। ਇਸੇ ਤਰ੍ਹਾਂ ਕੋਟ ਪਾਈਆਂ ਦੇ ਕਬੱਡੀ ਕੱਪ ਤੋਂ ਇੱਕ ਘੋੜਾ ਜਿੱਤਿਆ। ਧੀਰੋਵਾਲ ਦੇ ਕਬੱਡੀ ਕੱਪ ਤੋਂ ਬੁਲਟ ਜਿੱਤਿਆ। ਦੂਜਾ ਘੋੜਾ ਗੰਧਾਰਿਆਂ ਤੋਂ ਜਿੱਤਿਆ। ਸੰਦੀਪ ਨੂੰ ਘੱਲ ਕਲਾਂ ਅਕੈਡਮੀ ਵੱਲੋਂ ਅੱਠ ਸੌ ਪਚਵੰਜਾ ਟਰੈਕਟਰ ਨਾਲ ਵੀ ਸਨਮਾਨਿਤ ਕੀਤਾ ਗਿਆ ਹੈ। ਇਸੇ ਤਰ੍ਹਾਂ ਫੱਕਰ ਝੰਡਾ, ਮਾਣੂਕੇ ਗਿੱਲ, ਭਲੂਰ, ਬਾਂਦਰ ਰੋਡ ਦੀਆਂ ਟੀਮਾਂ ਵਿੱਚ ਖੇਡਦਿਆਂ ਕਈ ਮੋਟਰਸਾਈਕਲ, ਘੋੜੇ, ਮੁੰਦਰੀਆਂ, ਐਲ ਸੀ ਡੀ ਅਤੇ ਨਗਦ ਇਨਾਮ ਜਿੱਤ ਚੁੱਕਾ ਹੈ ਸੰਦੀਪ। ਸੰਦੀਪ ਘਰ ਦੀ ਖੁਰਾਕ ਦੁੱਧ, ਦਹੀਂ, ਘਿਓ, ਛੋਲੇ, ਸੋਇਆਬੀਨ, ਬਦਾਮਾਂ ਦਾ ਰਗੜਾ ਲੈਂਦਾ ਹੈ। ਪ੍ਰੈਕਟਿਸ ਪਿੰਡ ਦੇ ਗਰਾਊਂਡ ਵਿੱਚ ਸੁਬਾਹ ਸ਼ਾਮ ਦੋ ਟਾਈਮ ਪ੍ਰੈਕਟਿਸ ਕਰਦਾ ਹੈ। ਜਿੰਮ ਬਹੁਤ ਘੱਟ ਜਾਂਦਾ ਹੈ। ਪੁਰਾਣੀਆਂ ਫਿਲਮਾਂ ਦੇਖਣ ਦਾ ਬਹੁਤ ਸ਼ੌਂਕ ਹੈ। ਸੰਦੀਪ ਨੂੰ ਕੁਲਦੀਪ ਮਾਣਕ, ਚਮਕੀਲਾ, ਮੁਹੰਮਦ ਸਦੀਕ ਦੇ ਪੁਰਾਣੇ ਗੀਤ ਬਹੁਤ ਪਸੰਦ ਨੇ। ਜੇਕਰ ਗੱਲ ਕਰੀਏ ਪਸੰਦੀਦਾ ਰੇਡਰ ਦੀ ਤਾਂ ਪੁਰਾਣੇ ਰੇਡਰਾਂ ਵਿੱਚੋਂ ਸੰਦੀਪ ਨੂੰ ਹਰਜੀਤ ਬਰਾੜ ਬਹੁਤ ਪਸੰਦ ਸੀ। ਨਵੇਂ ਰੇਡਰਾਂ ਵਿੱਚ ਦੁੱਲਾ ਬੱਗਾ ਅਤੇ ਜਾਫੀ ਸੀਰਾ ਪਿੱਤੋਂ ਬਹੁਤ ਪਸੰਦ ਹੈ। ਇਹ ਸੀ ਸੰਦੀਪ ਦੋਦੇ ਅਤੇ ਉਸ ਦੇ ਪਰਿਵਾਰ ਬਾਰੇ ਜਾਣਕਾਰੀ। ਤੁਹਾਨੂੰ ਇਹ ਜਾਣਕਾਰੀ ਕਿੱਦਾਂ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਕਬੱਡੀ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।